Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਦੌਰਾਨ ਘਰ ਦੀ ਡਿੱਗੀ ਛੱਤ, ਕਈ ਲੋਕ ਹੋਏ ਜ਼ਖਮੀ। ਜ਼ਖਮੀਆਂ ਨੂੰ ਲੋਕਾਂ ਦੀ ਮਦਦ ਦੇ ਨਾਲ ਸਿਵਲ ਹਸਪਤਾਲ ਪੱਟੀ ਵਿਖੇ ਕਰਵਾਇਆ ਗਿਆ ਦਾਖਲ। ਜ਼ਿਲ੍ਹਾ ਤਰਨਤਾਰਨ ਦੇ ਅਧੀਨ ਪੈਂਦੇ ਪਿੰਡ ਸਬਰਾਂ ਵਿਖੇ ਘਰ ਵਿੱਚ ਰਖਵਾਏ ਗਏ ਖੁਸ਼ੀ ਦੇ ਅਖੰਡ ਪਾਠ ਸਾਹਿਬ ਜੀ ਦੌਰਾਨ ਅਚਾਨਕ ਘਰ ਦੇ ਬਾਲਿਆਂ ਵਾਲੀ ਛੱਤ ਡਿੱਗਣ ਨਾਲ ਕਈ ਲੋਕ ਥੱਲੇ ਆ ਗਏ ਅਤੇ ਜ਼ਖਮੀ ਹੋ ਗਏ ਸਨ। ਦੱਸਿਆ ਜਾ ਰਿਹਾ ਹੈ ਕਿ ਨਜ਼ਦੀਕੀ ਲੋਕਾਂ ਦੀ ਮਦਦ ਦੇ ਨਾਲ ਬਾਹਰ ਕੱਢ ਕੇ ਸਿਵਲ ਹਸਪਤਾਲ ਪੱਟੀ ਵਿਖੇ ਇਲਾਜ ਦੇ ਲਈ ਭੇਜ ਦਿੱਤਾ ਗਿਆ ਹੈ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਲਵਪ੍ਰੀਤ ਸਿੰਘ ਉਰਫ ਲਵਲੀ ਘਰੋਂ ਵਿੱਚ ਖੁਸ਼ੀ ਦਾ ਅਖੰਡ ਪਾਠ ਸਾਹਿਬ ਆਰੰਭ ਕਰਵਾਇਆ ਗਿਆ ਸੀ। ਉਹਨਾਂ ਦੱਸਿਆ ਕਿ ਇਸ ਦੌਰਾਨ ਲੋਕਾਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਬਾਲਿਆਂ ਵਾਲੀ ਛੱਤ ਹੇਠਾਂ ਡਿੱਗੀ, ਜਿਸ ਦੇ ਹੇਠਾਂ ਆਉਣ ਕਾਰਨ ਕਾਫੀ ਲੋਕ ਆ ਗਏ ਨੇ ਅਤੇ ਕੁਝ ਦੀਆਂ ਤਾਂ ਲੱਤਾਂ ਬਾਹਾਂ ਵੀ ਟੁੱਟ ਗਈਆਂ ਨੇ। ਫਿਲਹਾਲ ਲੋਕਾਂ ਦੇ ਵੱਲੋਂ ਮਲਬੇ ਹੇਠ ਆਏ ਲੋਕਾਂ ਨੂੰ ਬਾਹਰ ਕੱਢ ਕੇ ਸਿਵਲ ਹਸਪਤਾਲ ਪੱਟੀ ਦੇ ਵਿੱਚ ਇਲਾਜ ਦੇ ਲਈ ਭੇਜ ਦਿੱਤਾ ਗਿਆ ਹੈ। ਮਲਬੇ ਹੇਠ ਆਏ ਵਿਅਕਤੀਆਂ ਦੀ ਗਿਣਤੀ ਨਹੀਂ ਹੋ ਸਕੀ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇੱਥੇ ਅਖੰਡ ਪਾਠ ਦਾ ਭੋਗ ਚੱਲਣ ਡਿਆ ਸੀ ਤੇ ਛੱਤ ਡਿੱਗ ਪਈ, ਮਲਬਾ ਉੱਤੋਂ ਡਿੱਗ ਪਿਆ ਵਾ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਲੋਕਾਂ ਦਾ। ਤੇ ਜਿੰਨੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਆ, ਪਹਿਲਾਂ ਤੋਂ ਅਪੀਲ ਕੀਤੀ ਆ, ਉਹ ਗੱਡੀਆਂ ਚਾਰ ਆ ਰਹੀਆਂ, ਹੋਰ ਵੀ ਪਹੁੰਚ ਕੇ ਇੱਥੇ ਲੋਕ ਥੱਲੇ ਜਿਹੜੇ ਥੱਲੇ ਆਏ ਉਹਨਾਂ ਨੂੰ ਕੱਢਿਆ ਜਾਵੇ ਤੇ ਜਿਹੜੇ ਆ ਜਿਨ੍ਹਾਂ ਲੱਤਾਂ ਬਾਹਾਂ ਟੁੱਟੀਆਂ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਵੇ। ਨੁਕਸਾਨ ਬਹੁਤ ਹੋਇਆ ਵਾ, ਜੇ ਨਿਕਲਣ ਡਏ, ਲੱਤਾਂ ਬਾਹਾਂ ਬਹੁਤ ਟੁੱਟ ਗਈਆਂ ਕਾਫੀ ਲੋਕਾਂ ਦੀਆਂ।
ਪ੍ਰੋਗਰਾਮ ਕੀ ਇੱਥੇ?
ਅਖੰਡ ਪਾਠ ਦਾ ਭੋਗ ਜੀ।
ਅਖੰਡ ਪਾਠ ਦਾ ਭੋਗ।
ਹਾਂਜੀ ਹਾਂਜੀ।
ਇਹ ਕੀ ਲੈਂਟਰ ਹੀ ਗਈ?
ਨਹੀਂ, ਬਾਲੇ ਛੱਤ ਸੀ।
ਇਹ ਬਾਲੇ ਛੱਤ ਸੀ?
ਹਾਂਜੀ ਹਾਂਜੀ।
ਕਿੰਨੇ ਕੋਈ ਜਿਹੜੇ ਵਿਅਕਤੀ ਥੱਲੇ ਆਏ ਆ?
ਅਜੇ ਨਿਕਲਣ ਡਏ, ਮਲਬਾ ਕੱਢਣ ਡਏ ਬਾਬੀ ਕਾਫੀ 40।
ਪ੍ਰਸ਼ਾਸਨ ਦਾ ਅਧਿਕਾਰੀ ਕੋਈ ਮੌਕੇ ਤੇ ਪਹੁੰਚਾ?
ਨਹੀਂ, ਅਜੇ ਨਹੀਂ, ਹੁਣੇ ਡਿੱਗਾ ਇਹ, ਫੋਨ ਲਾਉਂਦੇ ਨੂੰ ਕੰਮ ਤੇ ਪਹੁੰਚਦੇ ਜੀ।
ਮੇਰਾ ਨਾਂ ਜਸਵਿੰਦਰ ਸਿੰਘ ਆ ਜੀ।
ਹਾਂਜੀ, ਕੀ ਗੱਲ ਹੋਈ ਆ?
ਇੱਥੇ ਵੀਰ ਜੀ ਲਵਪ੍ਰੀਤ ਦਾ ਮੁੰਡਾ ਲਵਲੀ ਵੈਲਡਿੰਗ ਦਾ ਕੰਮ ਕਰਦਾ ਸੀ, ਦੁਕਾਨ ਆ, ਤੇ ਉਹਨੇ ਅਖੰਡ ਪਾਠ ਸਾਹਿਬ ਦਾ ਅੱਜ ਭੋਗ ਪਵਾਇਆ ਜੀ। ਤੇ ਕੁਝ ਥਾਂ ਤੇ ਲੈਂਟਰ ਤੇ ਕੁਝ ਥਾਂ ਤੇ ਗਾਡਰ ਬਾਲੇ ਸੀ। ਉਹ ਸੰਗਤ ਜ਼ਿਆਦੀ ਹੋਣ ਕਰਕੇ ਤੇ ਉਹ ਜਿਹੜੀ ਛੱਤ ਉਹ ਡਿੱਗ ਪਈ ਆ ਜੀ। ਉਸ 40-50 ਦੇ ਕਰੀਬ ਜਿਹੜੀ ਥੱਲੇ ਸੰਗਤਾਂ ਬੈਠੀਆਂ ਸੀ, ਉਹ ਥੱਲੇ ਆ ਗਈਆਂ ਤੇ ਕਾਫੀ ਨੁਕਸਾਨ ਹੋਇਆ ਜੀ। ਹੁਣ ਅਜੇ ਜਿਹੜੇ ਬੱਚੇ ਆ, ਬੱਚੇ ਤੇ ਅਜੇ ਬਾਹਰ ਨਹੀਂ ਅਸੀਂ ਕੱਢ ਪਾਏ। ਸਾਰੇ ਵੀਰ ਸਹਿਯੋਗ ਲਾਉਂਦੇ ਆ, ਮਿਹਨਤ ਕਰਨ ਡਏ ਆ। ਕਈਆਂ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ, ਕਿਸੇ ਦੇ ਸਿਰ 'ਚ ਸੱਟ ਲੱਗ ਗਈ ਆ। ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਐਂਬੂਲੈਂਸ, ਸਰਕਾਰੀ ਹਸਪੀਟਲ ਗੱਲ ਹੋਈ ਹੈ, ਚਾਰ ਐਂਬੂਲੈਂਸ ਕਹਿੰਦੇ ਭੇਜ ਰਹੇ ਆ। ਵੇਖੋ ਹੁਣ ਕਦੋਂ।